ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੁ ਜੀ ਸਾਹਿਬ ਦੀ ਚੱਲ ਰਹੀ ਲੜੀਵਾਰ ਵੀਚਾਰ ਵਿੱਚ ਅੱਜ ਅਸੀਂ ਪੈਂਤੀਵੀਂ ਪੌੜੀ ਦੀ ਵੀਚਾਰ ਕਰ ਰਹੇ ਹਾਂ। ਧਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਆਖੂੰ ਕਰਮ। ਕੇਤੇ ਪਵਨ ਪਾਣੀ ਵੈਸੰਤਰ, ਕੇਤੇ ਕਾਨ ਮਹੇਸ਼। ਕੇਤੇ ਬ੍ਰਹਮੇ ਘੜਤ ਘੜੀਏ, ਰੂਪ ਰੰਗ ਕੇ ਵੇਸ। ਕੇਤੀਆਂ ਕਰਮ ਭੂਮੀ ਮੇਰ ਕੇਤੇ, ਕੇਤੇ ਧੂਪ ਦੇਸ਼। ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ਼। ਕੇਤੇ ਸਿੱਧ ਬੁੱਧ ਨਾਥ ਕੇਤੇ, ਕੇਤੇ ਦੇਵੀ ਵੇਸ। ਕੇਤੇ ਦੇਵ ਦਾਨਵ ਮੁਨ ਕੇਤੇ, ਕੇਤੇ ਰਤਨ ਸਮੁੰਦ। ਕੇਤੀਆਂ ਖਾਨੀ ਕੇਤੀਆਂ ਬਾਨੀ, ਕੇਤੇ ਪਾਤ ਨਰਿੰਦ। ਕੇਤੀਆਂ ਸੁਰਤੀ ਸਿਵ ਕੇਤੇ, ਨਾਨਕ ਅੰਤ ਨ ਅੰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਰਮ ਖੰਡ ਕਾ ਇਹੋ ਧਰਮ। ਕੱਲ੍ਹ ਅਸੀਂ ਇਹ ਸਮਝਿਆ ਸੀ ਕਿ ਪਰਮਾਤਮਾ ਨੇ ਇਹ ਧਰਤੀ ਧਰਮਸਾਲ ਕਾਇਮ ਕੀਤੀ ਹੋਈ ਹੈ, ਵੀ ਇੱਥੇ ਆ ਕੇ ਹਰ ਇਨਸਾਨ ਦਾ ਫਰਜ਼ ਹੈ ਕਿ ਉਹ ਧਰਮ ਦੀ ਕਮਾਈ ਕਰੇ। ਇਹ ਇਨਸਾਨੀ ਜੀਵਨ ਔਰ ਇੰਨੀ ਉੱਚੀ ਸੁੱਚੀ ਬੁੱਧੀ ਪਰਮਾਤਮਾ ਨੇ ਦਿੱਤੀ ਹੀ ਧਰਮ ਦੀ ਕਮਾਈ ਲਈ ਹੈ ਵੀ ਸਾਡਾ ਧਰਮ ਕੀ ਹੈ, ਆਪਣੇ ਮੂਲ ਨੂੰ ਪਛਾਣਨਾ ਸਾਡਾ ਧਰਮ, ਧਰਮ ਦੀ ਕਮਾਈ ਕਰੀਏ। ਕਿਉਂਕਿ ਧਰਮੀ ਜਿਹੜੇ ਨੇ ਉਹ ਅੱਗੇ ਜਾ ਕੇ ਸੁਰਖਰੂ ਹੁੰਦੇ ਨੇ, ਪੰਜ ਪਰਵਾਨ ਪੰਜ ਪ੍ਰਧਾਨ ਮੰਨੇ ਜਾਂਦੇ ਨੇ। ਤੇ ਅਧਰਮੀ ਜਿਹੜੇ ਨੇ ਉਹਨਾਂ ਲਈ ਕੁਦਰਤ ਦਾ ਨਿਯਮ ਜਿਹੜਾ, ਰੱਬ ਦਾ ਨਿਯਮ ਜਿਹੜਾ ਹੈ, ਉਹ ਜਨਮ ਮਰਨ ਦਾ ਗੇੜ ਪਾ ਦਿੰਦਾ ਹੈ। ਇਸ ਲਈ ਕੱਚ ਪਕਾਈ ਉੱਥੇ ਪਾਏ ਨਾਨਕ ਗਿਆ ਜਾ ਪੈ ਜਾਏ, ਉੱਥੇ ਜਾ ਕੇ ਜਾ ਪੈ ਜਾਂਦਾ ਕਿ ਕਿਹੜਾ ਜੀਵਨ ਕੱਚਾ ਲੈ ਕੇ ਆਇਆ, ਕਿਹੜਾ ਜੀਵਨ ਪੱਕਾ ਲੈ ਕੇ ਆਇਆ। ਤੋ ਇਹ ਜਿਹੜੀ ਧਰਮ ਦੀ ਕਮਾਈ ਕਰਨੀ ਹੈ, ਇਹ ਗੁਰੂ ਸਾਹਿਬ ਨੇ ਸਾਨੂੰ ਪਿੱਛੇ ਧਰਮ ਖੰਡ ਕਾ ਇਹੋ ਧਰਮ, ਮੈਂ ਧਰਮ ਖੰਡ ਦਾ ਇਹੋ ਹੀ ਧਰਮ ਹੈ ਜਿਹੜਾ ਵੀਚਾਰ ਹੋ ਗਿਆ ਚੌਥੀਵੀਂ ਪੌੜੀ ਵਿੱਚ ਕਿ ਵੀ ਇੱਥੇ ਆ ਕੇ ਅਸੀਂ ਆਪਣਾ ਆਪਾ ਪਛਾਣਨਾ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪਣਾ ਧਰਮ ਪਛਾਣਨਾ ਹੈ। ਜਦੋਂ ਧਰਮ ਦੀ ਪਹਿਚਾਣ ਹੋ ਗਈ ਤੇ ਫਿਰ ਬੰਦਾ ਸਮਝਦਾ ਕਿ ਮੈਨੂੰ ਧਰਮ ਦੀ ਪ੍ਰਾਪਤੀ ਲਈ, ਧਰਮ ਦੀ ਕਮਾਈ ਲਈ ਗਿਆਨ ਪ੍ਰਾਪਤ ਕਰਨਾ ਪੈਣਾ। ਬੰਦਾ ਗੁਰੂ ਨੂੰ ਧਾਰਨ ਕਰਦਾ ਹੈ। ਸੱਚਾ ਸਤਿਗੁਰ ਸਤਿਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ, ਐਸੇ ਗੁਰੂ ਦੇ ਲੜ ਲੱਗ ਕੇ ਗੁਰੂ ਦਾ ਮਾਰਗ ਅਪਣਾਉਂਦਾ ਹੈ। ਤੇ ਫਿਰ ਉੱਥੇ ਜਦੋਂ ਗਿਆਨ ਦੀ ਪ੍ਰਾਪਤੀ ਹੁੰਦੀ ਹੈ ਤਾਂ ਗਿਆਨ ਖੰਡ ਕਾ ਆਖੂੰ ਕਰਮ। ਗੁਰੂ ਸਾਹਿਬ ਕਹਿੰਦੇ ਨੇ ਧਰਮ ਖੰਡ ਦਾ ਧਰਮ ਮੈਂ ਬਿਆਨ ਕਰ ਚੁੱਕਿਆ, ਚੌਥੀਵੀਂ ਪੌੜੀ ਇਹੋ ਧਰਮ ਹੈ। ਗਿਆਨ ਖੰਡ ਕਾ ਆਖੂ ਕਰਮ। ਹੁਣ ਗਿਆਨ ਖੰਡ ਦੇ ਵਿੱਚ ਕੀ ਕਰਮ ਹੁੰਦਾ ਹੈ, ਕੀ ਜੀਵਨ ਦੀ ਤਬਦੀਲੀ ਹੁੰਦੀ ਹੈ, ਉਹਦਾ ਜ਼ਿਕਰ ਹੈ। ਇੱਥੇ ਖੰਡ ਤੋਂ ਭਾਵ ਕੋਈ ਪ੍ਰਿਥਵੀ ਦੇ ਖੰਡ ਨਹੀਂ ਹੈ, ਖੰਡ ਤੋਂ ਭਾਵ ਆਤਮਿਕ ਅਵਸਥਾ, ਆਤਮਿਕ ਮੰਡਲ, ਆਤਮਿਕ ਖੰਡ। ਤੇ ਆਤਮਾ, ਮਨ ਆਤਮਾ, ਸਾਡੀ ਜਿਹੜੀ ਮਨੋਬਿਰਤੀ ਹੈ ਕਿਸ ਅਵਸਥਾ ਵਿੱਚ, ਕਿਸ ਖੰਡ ਵਿੱਚ ਵਿਚਰ ਰਹੀ ਹੈ। ਕੇਤੇ ਪਵਨ ਪਾਣੀ ਬੈਸੰਤਰ, ਇੱਥੇ ਗਿਆਨ ਪ੍ਰਾਪਤੀ ਹੁੰਦੀ ਹੈ ਕਿ ਇਸ ਸ੍ਰਿਸ਼ਟੀ ਦੇ ਵਿੱਚ ਕਈ ਕਿਸਮ ਦੀ ਪਵਨ, ਕਈ ਕਿਸਮ ਦੇ ਪਾਣੀ, ਕਈ ਕਿਸਮ ਦੀ ਅਗਨੀ ਹੈ।
ਇਹ ਤੱਤਵ ਕਈ ਕਿਸਮਾਂ ਦੇ ਨੇ। ਕੇਤੇ ਕਾਨ ਮਹੇਸ਼, ਇੱਥੇ ਕਾਨ ਵਰਗੇ ਜਿਨ੍ਹਾਂ ਨੂੰ ਅਵਤਾਰ ਕਰਕੇ ਪੂਜਿਆ ਜਾਂਦਾ ਹੈ, ਕ੍ਰਿਸ਼ਨ ਜੀ ਅਤੇ ਮਹੇਸ਼ ਸ਼ਿਵ ਜੀ ਵਰਗੇ। ਇਹ ਰੱਬ ਦੀ ਕੁਦਰਤ, ਪਤਾ ਨਹੀਂ ਕਿਤਨੇ ਕਾਨ ਤੇ ਕਿਤਨੇ ਮਹੇਸ਼ ਹਨ, ਕੋਈ ਅੰਤ ਪਾਰਾਵਾਰ ਨਹੀਂ। ਕੇਤੇ ਬ੍ਰਹਮੇ ਘਾੜਤ ਘੜੀਏ, ਉਹ ਪਰਮਾਤਮਾ ਦੇ ਇਸ ਸ੍ਰਿਸ਼ਟੀ ਵਿੱਚ ਬ੍ਰਹਮਾ ਵਰਗੇ ਕਿੰਨੇ ਘੜ ਘੜ ਕੇ ਬਣਾਏ ਜਾ ਰਹੇ ਨੇ, ਘੜੇ ਜਾ ਰਹੇ ਨੇ ਬ੍ਰਹਮਾ ਵਰਗੇ, ਇਹ ਕੋਈ ਪਤਾ ਨਹੀਂ ਕਿੰਨੇ ਕਿੰਨੇ ਹੀ ਬ੍ਰਹਮੇ ਪਰਮਾਤਮਾ ਨੇ ਘਾੜਤ ਘੜੀਏ, ਉਹਨਾਂ ਦੀ ਘਾੜਤ ਘੜੀ ਹੋਈ ਹੈ, ਕਿੰਨੇ ਬ੍ਰਹਮਾ ਨੇ ਜਿਹੜੇ ਸ੍ਰਿਸ਼ਟੀ ਦੇ ਵਿੱਚ। ਤੋ ਅਸੀਂ ਇਹ ਖਿਆਲ ਮਨ ਵਿੱਚ ਵਸਾ ਲਈਏ ਕਿ ਜੀ ਤੀਨ ਤ੍ਰਿਦੇਵ ਵਾਲਾ ਜਿਹੜਾ ਫਾਰਮੂਲਾ ਹੈ ਕਿ ਇਹ ਤਿੰਨ ਹੀ ਦੇਵਤੇ ਨੇ ਸ੍ਰਿਸ਼ਟੀ ਚਲਾਉਣ ਵਾਲੇ, ਤੇ ਇਹ ਪੌੜੀ ਆ ਕੇ ਇੱਥੇ ਇਸ ਦਾ ਖੰਡਨ ਕਰ ਦਿੰਦੀ ਹੈ ਕਿ ਨਹੀਂ, ਇਹਨਾਂ ਨੂੰ ਵੀ ਘੜਨ ਵਾਲਾ ਜਿਹੜਾ ਉੱਪਰ ਬੈਠਾ ਉਹ ਕੋਈ ਹੋਰ ਹੈ, ਜਿਹੜਾ ਕਿ ਉਹ ਵੇਖੈ ਉਹਨਾਂ ਨਜ਼ਰ ਨਾ ਆਵੇ, ਬਹੁਤ ਹੈ ਵੱਡਾ, ਇਹਨਾਂ ਜੀਵਾਂ ਨੂੰ ਨਜ਼ਰ ਨਹੀਂ ਆਉਂਦਾ। ਇਹ ਬੜੀ ਵਡਿਆਈ ਦੀ ਗੱਲ ਹੈ, ਇਹਨਾਂ ਨੂੰ ਵੀ ਉਹੀ ਬਣਾਉਣ ਵਾਲਾ ਹੈ। ਇੱਥੇ ਤੁਸੀਂ ਦੇਖੋ ਜੀ, ਸਪਸ਼ਟ ਹੋ ਜਾਂਦਾ ਹੈ ਕਿ ਕਾਨ ਮਹੇਸ਼ ਵਰਗੇ, ਬ੍ਰਹਮੇ ਵਰਗੇ ਪਰਮਾਤਮਾ ਕਈ ਘੜ ਘੜ ਕੇ ਦੁਨੀਆ ਤੇ ਭੇਜ ਰਿਹਾ, ਕੋਈ ਅੰਤ ਪਾਰਾਵਾਰ ਨਹੀਂ। ਰੂਪ ਰੰਗ ਕੇ ਵੇਸ, ਕਈ ਰੂਪ ਕਈ ਰੰਗ ਕਈ ਵੇਸ ਹਨ। ਕੇਤੀਆਂ ਕਰਮ ਭੂਮੀ, ਐਸੀਆਂ ਭੂਮੀਆਂ ਜਿਨ ਜਿਨ੍ਹਾਂ ਉੱਤੇ ਜੀਵ ਕਰਮ ਕਰਦੇ ਨੇ, ਐਸੀਆਂ ਕਰਮ ਭੂਮੀਆਂ ਦਾ ਕੋਈ ਪਤਾ ਨਹੀਂ ਕਿੰਨੀਆਂ ਨੇ। ਮੇਰ ਕੇਤੇ, ਤੇ ਸੁਮੇਰ ਪਰਬਤ ਵਰਗੇ ਐਸੇ ਬੜੇ ਬੜੇ ਪਰਬਤ ਹੋਰ ਕਿਤਨੇ ਨੇ, ਇਹ ਕੋਈ ਅੰਤ ਪਾਰਾਵਾਰ ਨਹੀਂ। ਅਸੀਂ ਜਿਸ ਦੁਨੀਆ 'ਚ ਰਹਿੰਦੇ ਹਾਂ, ਜਿਸ ਜ਼ਮੀਨ ਤੇ ਰਹਿੰਦੇ ਹਾਂ, ਇਹਦੇ ਤੋਂ ਉੱਚੇ ਪਹਾੜ ਜਾਂ ਸੁਮੇਰ ਨਾਪ ਤੋਲ ਸਕਦੇ ਹਾਂ ਨਾ। ਇਸ ਸ੍ਰਿਸ਼ਟੀ ਦੇ ਵਿੱਚ, ਇਸ ਪੂਰੀ ਕਾਇਨਾਤ ਦੇ ਵਿੱਚ ਹੋਰ ਕਿਤਨੀਆਂ ਧਰਤੀਆਂ ਨੇ, ਕਿਤਨੀਆਂ ਧਰਤੀਆਂ ਦੇ ਜੀਵ ਜੰਤ ਨੇ, ਉਹਨਾਂ ਦੇ ਕੀ ਕਰਮ ਹਨ, ਇਹ ਤੇ ਉਹ ਵਾਹਿਗੁਰੂ ਹੀ ਜਾਣਦਾ ਜਿਸ ਨੇ ਪੈਦਾ ਕੀਤੇ ਨੇ। ਤੋ ਗਿਆਨ ਖੰਡ ਵਿੱਚ ਸਮਝ ਆਉਂਦੀ ਹੈ ਪਰਮਾਤਮਾ ਦੀ ਵਿਸ਼ਾਲਤਾ ਦੀ, ਪਰਮਾਤਮਾ ਦੀ ਮਹਾਨਤਾ ਦੀ, ਕਿ ਉਸਨੇ ਕੀ ਕੀ ਕਰਕੇ ਰੱਖਿਆ, ਕਿਤਨੀ ਵੱਡੀ ਸ਼ਕਤੀ, ਕਿਤਨੀ ਵੱਡੀ ਤਾਕਤ ਹੈ। ਕੇਤੇ ਧੂ ਉਪਦੇਸ਼, ਤੇ ਧੂ ਭਗਤ ਜੈਸੇ ਉਪਦੇਸ਼ ਕਰਨ ਵਾਲੇ ਵੀ ਕਿੰਨੇ ਨੇ, ਇਹ ਕੁਦਰਤ ਦੇ ਵਿੱਚ ਕੋਈ ਅੰਤ ਪਾਰਾਵਾਰ ਇਸ ਦਾ ਵੀ ਨਹੀਂ ਹੈ। ਕੇਤੇ ਇੰਦ ਚੰਦ ਸੂਰ ਕੇਤੇ, ਇੰਦਰ ਵਰਗੇ ਦੇਵਤੇ ਕਿਤਨੇ ਨੇ ਤੇ ਚੰਦ ਸੂਰਜ ਕਿਤਨੇ ਨੇ, ਇਹ ਵੀ ਕੋਈ ਪਤਾ ਨਹੀਂ। ਲੋ ਜੀ, ਅਸੀਂ ਤੇ ਆਪਣੀ ਜ਼ਿੰਦਗੀ 'ਚ ਇੱਕ ਚੰਨ ਤੇ ਇੱਕ ਸੂਰਜ ਹੀ ਵੇਖਿਆ, ਪਰ ਸਾਇੰਸ ਵਾਲੇ ਦੱਸਦੇ ਨੇ ਕਿ ਜਿਸ ਗੈਲੈਕਸੀ 'ਚ ਅਸੀਂ ਵਸਦੇ ਪਏ ਹਾਂ, ਇਹਦੇ ਵਿੱਚ ਹੀ ਦਸ ਹਜ਼ਾਰ ਸੂਰਜ ਗਿਣੇ ਜਾ ਚੁੱਕੇ ਨੇ ਤੇ ਤਿੰਨ ਸੌ ਸੂਰਜ ਹੋਰ ਨਵੇਂ ਬਣਦੇ ਜਾ ਰਹੇ ਨੇ। ਤੋ ਗੁਰੂ ਸਾਹਿਬ ਦੇਖੋ, ਉਹਨਾਂ ਕੋਲ ਕੋਈ ਐਸੇ ਆਲੇ ਨਹੀਂ ਸਨ ਸਾਇੰਸੀ ਆਲੇ, ਪਰ ਕਿਉਂਕਿ ਜੋ ਪ੍ਰਮਾਤਮਾ ਇਹਨਾਂ ਚੀਜ਼ਾਂ ਦੀ ਰਚਨਾ ਕਰਨ ਵਾਲਾ, ਉਹੀ ਗੁਰੂ ਸਾਹਿਬ ਦੇ ਅੰਦਰ ਪ੍ਰਕਾਸ਼ਮਾਨ ਸੀ। ਉਹ ਅੰਦਰੋਂ ਉਹਨਾਂ ਦੇ ਮੁਖੋਂ ਹੂੰ ਆਪੂ ਬੋਲਣਾ ਜਾਣਦਾ, ਮੈਂ ਕਿਹਾ ਸਭ ਹੁਕਮ ਆਪ ਜੀ, ਰੱਬ ਜੋ ਹੁਕਮ ਕਰਦਾ ਸੀ ਉਹਨਾਂ ਦੇ ਮੂੰਹ ਚੋਂ ਨਿਕਲਦਾ ਸੀ ਉਹ ਸੱਚੀ ਬਾਣੀ। ਤੇ ਦੇਖੋ ਉਹਨਾਂ ਦੇ ਮੂੰਹ ਸਹਿਜ ਸੁਭਾਅ ਜਿਹੜੀਆਂ ਗੱਲਾਂ ਸਾਇੰਸ ਕਈ ਕਈ ਸਾਲ ਲਾ ਕੇ ਕਈ ਕਈ ਸਾਇੰਸੀ ਉਪਕਰਨਾਂ ਨਾਲ ਸਾਬਤ ਕਰਦੀਆਂ ਨੇ, ਉਹ ਗੁਰੂ ਸਾਹਿਬ ਦੇ ਮੁਖੋਂ ਸਹਿਜ ਸੁਭਾਅ ਨਿਕਲ ਗਿਆ ਵੀ ਕਿਤਨੇ ਚੰਨ ਦੇ, ਕਿੰਨੇ ਸੂਰਜ ਦੇ, ਕਿੰਨੇ ਇੰਦਰ, ਕਿੰਨੇ ਸ਼ਿਵ ਦੇ, ਕਿੰਨੇ ਕਾਨ ਤੇ ਕਿੰਨੇ ਮਹੇਸ਼, ਕੋਈ ਅੰਤ ਪਾਰਾਵਾਰ ਹੀ ਨਹੀਂ ਹੈ। ਕਿਤਨੀਆਂ ਕਰਮ ਭੂਮੀ ਧਰਤੀਆਂ ਖੰਡ ਬ੍ਰਹਮੰਡ ਕਿੰਨੇ ਨੇ, ਕਿਸੇ ਚੀਜ਼ ਦਾ ਕੋਈ ਅੰਤ ਪਾਰਾਵਾਰ ਨਹੀਂ, ਬੇਅੰਤ ਤੋਂ ਬੇਅੰਤ।
ਕੋਈ ਇੱਕ ਇੰਦਰ ਨਹੀਂ, ਕੋਈ ਇੱਕ ਚੰਦਰਮਾ ਨਹੀਂ, ਕੋਈ ਇੱਕ ਸੂਰਜ ਨਹੀਂ, ਕਈ ਹਨ। ਕੇਤੇ ਮੰਡਲ ਦੇਸ਼, ਦੇਸ਼ ਕਿੰਨੇ ਨੇ, ਇਹਨਾਂ ਦੇਸ਼ਾਂ ਦੇ ਮੰਡਲ ਭੂਮੰਡਲ ਕਿਤਨੇ ਨੇ, ਇਹ ਵੀ ਬੇਅੰਤ, ਕੋਈ ਪਤਾ ਨਹੀਂ। ਕੇਤੇ ਸਿੱਧ ਬੁੱਧ ਨਾਥ ਕੇਤੇ, ਜੋਗੀਆਂ ਚੋਂ ਜਿਹੜੇ ਸਿੱਧ ਲੋਕ ਉਹ ਸਿੱਧੀਆਂ ਪ੍ਰਾਪਤ ਕਰ ਲੈਂਦੇ ਸਨ, ਰਿੱਧੀਆਂ ਸਿੱਧੀਆਂ, ਇਹੋ ਜਿਹੇ ਸਿੱਧ ਕਿੰਨੇ ਤੇ ਬੁੱਧ ਵਰਗੇ ਕਿਤਨੇ। ਨਾਥ ਕੇਤੇ, ਹੋਰ ਜੋਗੀਆਂ ਦੇ ਜਿਹੜੇ ਨਾਥ ਹੁੰਦੇ ਸਨ, ਇਸ ਤਰ੍ਹਾਂ ਦੇ ਨਾਥ ਕੇ ਕਈਆਂ ਫਿਰਕਿਆਂ ਦੇ, ਕਈਆਂ ਪੰਥਾਂ ਦੇ ਕਿੰਨੇ ਨੇ, ਇਹ ਵੀ ਬੇਅੰਤ ਨੇ, ਕੋਈ ਅੰਤ ਪਾਰਾਵਾਰ ਨਹੀਂ। ਕੇਤੇ ਦੇਵੀ ਵੇਸ, ਤੇ ਦੇਵੀਆਂ ਦੇ ਕਿਤਨੇ ਕਿਤਨੇ ਵੇਸ ਕਿੰਨੇ ਨੇ, ਇਹਦਾ ਵੀ ਕੋਈ ਅੰਤ ਪਾਰਾਵਾਰ ਨਹੀਂ। ਅੱਜ ਦੇ ਯੁੱਗ ਵਿੱਚ ਇਨਸਾਨ ਦੇ ਰੂਪ ਵਿੱਚ ਹੀ, ਅੱਜ ਦੀਆਂ ਔਰਤਾਂ ਦੇ ਰੂਪ ਵਿੱਚ ਕਈ ਬੜੀਆਂ ਬੜੀਆਂ ਮਹਾਨ ਦੇਵੀਆਂ ਵਰਗੇ ਕਰਮ ਕਰ ਬੈਂਦੀਆਂ ਨੇ। ਅਸੀਂ ਮਾਤਾ ਸਾਹਿਬ ਕੌਰ ਜੀ ਨੂੰ ਘੱਟ ਦੇਵੀ ਸਮਝਾਂਗੇ, ਮਾਤਾ ਭਾਗ ਕੌਰ ਨੂੰ ਘੱਟ ਦੇਵੀ ਸਮਝਾਂਗੇ, ਮਾਤਾ ਜੀਤ ਕੌਰ ਜੀ ਨੂੰ ਘੱਟ ਦੇਵੀ ਸਮਝਾਂਗੇ, ਜਿਨ੍ਹਾਂ ਨੇ ਆਪਣੇ ਲਾਲ ਕੁਰਬਾਨ ਕਰ ਦਿੱਤੇ ਕੌਮ ਤੋਂ। ਤੇ ਉਹ ਸ਼ਹੀਦ ਸਿੰਘਣੀਆਂ ਬੀਬੀਆਂ ਜਿਨ੍ਹਾਂ ਨੇ ਆਪਣੇ ਪਰਿਵਾਰ, ਜਿਨ੍ਹਾਂ ਨੇ ਗਲਾਂ ਵਿੱਚ ਹਾਰ ਪਵਾਏ, ਉਹ ਦੇਵੀਆਂ ਤੋਂ ਘੱਟ ਸਨ? ਤੇ ਉਹ ਦੇਵੀਆਂ ਕਿਹਨੂੰ ਕਹਾਂਗੇ? ਅਗਰ ਦੇਵ ਗੁਣਾਂ ਤੋਂ ਕਿਸੇ ਨੂੰ ਦੇਵੀ ਕਹੀਏ ਤੇ ਐਸੀਆਂ ਦੇਵੀਆਂ ਦਾ ਕੀ ਅੰਤ ਪਾਰਾਵਾਰ ਹੈ ਸੰਸਾਰ ਦੇ ਵਿੱਚ? ਸਾਡੇ ਪੰਥ 'ਚ ਨਹੀਂ ਗਿਣੀਆਂ ਜਾਣੀਆਂ ਤੇ ਬਾਹਰ ਕਿੱਥੇ। ਤੋ ਕੇਤੇ ਦੇਵੀ ਵੇਸ, ਕੇਤੇ ਦੇਵ ਦਾਨਵ ਮੁਨ ਕੇਤੇ, ਦੇਵਤੇ ਕਿੰਨੇ ਦੇਵ ਤੇ ਦਾਨਵ ਅੱਗੇ ਰਾਖਸ਼ ਸੁਭਾਅ ਵਾਲੇ ਕਿਤਨੇ ਨੇ। ਮੁਨੀ ਲੋਕ ਮੁਨ ਕੇਤੇ, ਮੁਨੀ ਲੋਕ ਕਿਤਨੇ ਨੇ, ਕੋਈ ਅੰਤ ਪਰ। ਕੇਤੇ ਰਤਨ ਸਮੁੰਦਰ, ਕਿਤਨੇ ਸਮੁੰਦਰ ਦੇ ਉਹਨਾਂ ਵਿੱਚ ਕਿਤਨੇ ਰਤਨ ਜਵਾਹਰ ਹੀਰੇ ਮੋਤੀ ਲੁਕੇ ਪਏ ਨੇ, ਕੀਮਤੀ ਪਦਾਰਥ, ਇਹਦਾ ਵੀ ਕੋਈ ਅੰਤ ਪਾਰਾਵਾਰ ਨਹੀਂ। ਕੇਤੀਆਂ ਖਾਣੀ ਕੇਤੀਆਂ ਬਾਣੀ, ਆਮ ਤੌਰ ਤੇ ਚਾਰ ਖਾਣੀਆਂ ਮੰਨੀਆਂ ਗਈਆਂ, ਅੰਡਜ ਜੇਰਜ ਸੇਤਜ ਉਤਭੁਜ। ਚਾਰ ਬਾਣੀਆਂ ਪਰਾ ਪਸੰਤੀ ਮਧਿਮਾ ਬੈਖਰੀ, ਇਹ ਚਾਰ ਬਾਣੀਆਂ ਮੰਨੀਆਂ ਗਈਆਂ। ਪਰ ਗੁਰੂ ਸਾਹਿਬ ਕਹਿੰਦੇ ਨਹੀਂ, ਇਹ ਅਸੀਂ ਇਹਨਾਂ ਚੀਜ਼ਾਂ ਦੀ ਗਿਣਤੀ ਮਿਣਤੀ ਨਹੀਂ ਕਰ ਸਕਦੇ। ਖਾਣੀਆਂ ਕਿੰਨੀਆਂ ਦੇ ਬਾਣੀ, ਸਾਨੂੰ ਇਹ ਨਹੀਂ ਪਤਾ ਵਾ ਸ੍ਰਿਸ਼ਟੀ ਦੇ ਹੋਰ ਖੰਡ ਬ੍ਰਹਮੰਡ ਕਿੰਨੇ ਨੇ, ਹੋਰ ਕਰਮ ਭੂਮੀਆਂ ਕਿੰਨੀਆਂ ਨੇ, ਜਿੱਥੇ ਕਿਤਨੇ ਜੀਵ ਵਸਦੇ ਨੇ, ਕਿਹੋ ਜਿਹੇ ਕਰਮ ਕਰਦੇ ਨੇ, ਕੁਦਰਤ ਉਹਨਾਂ ਕੋਲੋਂ ਕਿਹੋ ਜਿਹੇ ਕਰਮ ਕਰਾਉਂਦੀ ਆ, ਉਹ ਜੰਮਦੇ ਕਿਸ ਤਰ੍ਹਾਂ ਨੇ, ਮਰਦੇ ਕਿਸ ਤਰ੍ਹਾਂ ਨੇ, ਉਹਨਾਂ ਦੇ ਪੈਦਾਇਸ਼ ਦੇ ਕੀ ਤਰੀਕੇ ਨੇ। ਇਸ ਵਾਸਤੇ ਕੋਈ ਖਾਣੀਆਂ ਬਾਣੀਆਂ ਦੀ ਗਿਣਤੀ ਨਹੀਂ ਹੈ। ਕੇਤੀਆਂ ਖਾਣੀ ਕੇਤੀਆਂ ਬਾਣੀ। ਇਸ ਲਈ ਗੁਰਬਾਣੀ ਵਿੱਚ ਜਦੋਂ ਚਾਰ ਖਾਣੀ ਦਾ ਜ਼ਿਕਰ ਆਉਂਦਾ ਨਾ, ਤਾਂ ਉਸ ਵੇਲੇ ਭੁਲੇਖਾ ਨਾ ਖਾ ਲਿਆ ਕਰੋ ਕਿ ਗੁਰਬਾਣੀ ਨਾਲ ਸਹਿਮਤ ਆ ਵੀ ਚਾਰ ਹੀ ਖਾਣੀਆਂ ਨੇ, ਜਾਂ ਚਾਰ ਬਾਣੀਆਂ ਦਾ ਕਿਤੇ ਜ਼ਿਕਰ ਆ ਜਾਏ, ਜਾਂ ਜਿਸ ਤਰ੍ਹਾਂ ਲੱਖ ਚੁਰਾਸੀ ਜੂਨ ਉਪਾਈ ਮਾਨਸ ਕੋ ਪ੍ਰਭ ਦੀ ਵਡਿਆਈ। ਅਨਮਤੀਆਂ ਨੇ ਚੁਰਾਸੀ ਲੱਖ ਜੂਨਾਂ ਗਿਣੀਆਂ, ਪਰ ਗੁਰਮਤਿ ਚੁਰਾਸੀ ਲੱਖ ਦੇ ਗੇੜੇ ਵਿੱਚ ਨਹੀਂ ਪੈਂਦੀ, ਚੁਰਾਸੀ ਦੇ ਸੀਮਤ ਦਾਇਰੇ ਵਿੱਚ ਨਹੀਂ ਬੱਧੀ। ਗੁਰਮਤਿ ਅਨੁਸਾਰ ਬੇਅੰਤ ਜੂਨੀਆਂ ਨੇ, ਜੂਨਾਂ ਦਾ ਵੀ ਕੋਈ ਅੰਤ ਪਾਰਾਵਾਰ ਨਹੀਂ। ਗੁਰਮਤਿ ਕਿਸੇ ਵੀ ਕੁਦਰਤ ਦੀ ਚੀਜ਼ ਦਾ ਕੋਈ ਸੀਮਤ ਦਾਇਰਾ ਬਣਾਉਂਦੀ ਨਹੀਂ, ਗਿਣਤੀ ਮਿਣਤੀ। ਬਈ ਕੁਦਰਤ ਆਪ ਬੜੀ ਵਿਸ਼ਾਲ ਹੈ, ਪ੍ਰਭੂ ਆਪ ਬੜਾ ਵਿਸ਼ਾਲ ਹਸਤੀ ਹੈ, ਉਹਦੀ ਕੁਦਰਤ ਹੀ ਬੜੀ ਵਿਸ਼ਾਲ ਹੈ, ਇਸ ਦਾ ਵੀ ਕੋਈ ਅੰਤ ਪਾਰਾਵਾਰ ਅਸਾਂ ਇਨਸਾਨਾਂ ਦੇ ਜੀਵਨ ਦਾ ਕੰਮ ਹੀ ਨਹੀਂ ਹੈ, ਇਹ ਸਾਡਾ ਮਨੋਰਥ ਹੀ ਨਹੀਂ ਹੈ, ਇਹ ਸਾਡਾ ਧਰਮ ਹੀ ਨਹੀਂ ਹੈ ਬਈ ਕੁਦਰਤ ਦੇ ਅੰਤ ਲੱਭਦੇ ਫਿਰੀਏ, ਕੁਦਰਤ ਕਦੋਂ ਬਣੀ, ਧਰਤੀ ਕਦੋਂ ਬਣੀ, ਆਕਾਸ਼ ਕਦੋਂ ਬਣੇ, ਦੁਨੀਆ ਕਦੋਂ ਬਣੀ, ਇਹ ਸਾਡਾ ਕੰਮ ਨਹੀਂ ਹੈ।
ਸਾਡਾ ਕੰਮ ਹੈ ਜਿਸ ਪ੍ਰਭੂ ਤੋਂ ਵਿਛੜੇ ਹਾਂ, ਕਿਸ ਤਰ੍ਹਾਂ ਉਹਦੇ ਵਿੱਚ ਸਾਡੀ ਸਮਾਈ ਹੋ ਜਾਵੇ। ਉਹ ਸਾਡਾ ਉੱਚਾ ਸੁੱਚਾ ਜੀਵਨ ਜੋ ਸਾਡੇ ਆਤਮਿਕ ਗੁਣ ਸਨ, ਸਰੀਰ ਵਿੱਚ ਆਣ ਕਰਕੇ ਹਰ ਬਿਸਰ ਤੇਰੇ ਗੁਣ ਗਲਿਆ, ਜਿਹੜੇ ਸਾਡੇ ਅੰਦਰੋਂ ਗੁਣ ਗਲ ਕੇ ਅਲੋਪ ਹੋ ਗਏ, ਉਹ ਗੁਣ ਅਸੀਂ ਮੁੜ ਕੇ ਧਾਰਨ ਕਰ ਸਕੀਏ, ਇੱਕ ਗੁਣਵੰਤਾ ਜੀਵਨ ਜੀ ਸਕੀਏ, ਗੁਣਵੰਤੀ ਨਾਰ ਵਾਂਗ ਅਸੀਂ ਪ੍ਰਭੂ ਦੇ ਸੁਹਾਗਣਾ ਬਣ ਕੇ ਉਹਦੇ ਵਿੱਚ ਸਮਾ ਸਕੀਏ। ਤੋ ਕੇਤੀਆਂ ਖਾਣੀ, ਕੇਤੀਆਂ ਬਾਣੀ, ਕੇਤੇ ਪਾਤ ਨਰਿੰਦ, ਕਿੰਨੇ ਪਾਤਸ਼ਾਹ, ਕਿੰਨੇ ਰਾਜੇ ਮਹਾਰਾਜੇ, ਇਹਨਾਂ ਦਾ ਵੀ ਕੋਈ ਅੰਤ ਪਾਰਾਵਾਰ ਨਹੀਂ। ਕੇਤੀਆਂ ਸੁਰਤੀ ਸੇਵਕ ਕੇਤੇ, ਸੁਰਤੀਆਂ ਲਾਉਣ ਵਾਲੇ ਕਿੰਨੇ ਤੇ ਉਸ ਪ੍ਰਭੂ ਦੇ ਸੇਵਕ ਕਿੰਨੇ, ਇਹਦਾ ਵੀ ਕੋਈ ਅੰਤ ਪਾਰਾਵਾਰ ਨਹੀਂ। ਨਾਨਕ ਅੰਤ ਨਾ ਤੇ ਨਾਨਕ ਅੰਤ ਦਾ ਵੀ ਕੋਈ ਅੰਤ ਨਹੀਂ। ਪਰਮਾਤਮਾ ਪਰੇ ਤੋਂ ਪਰੇ, ਅੰਤ ਨਾ, ਕੋਈ ਅੰਤ ਪਾਰਾਵਾਰ ਹੈ ਹੀ ਨਹੀਂ ਹੈ। ਤੋ ਗਿਆਨ ਦੀ ਪ੍ਰਾਪਤੀ ਵੀ ਜਦੋਂ ਗੁਰੂ ਤੋਂ ਗਿਆਨ ਪ੍ਰਾਪਤ ਕਰੋ ਤਾਂ ਸਮਝ ਆਉਂਦੀ ਹੈ ਕਿ ਮੈਂ ਕਿਸ ਸੀਮਤ ਦਾਇਰੇ ਇੱਕ ਛੱਪੜ ਦਾ, ਇੱਕ ਕੂਏ ਦਾ ਡੱਡੂ ਬਣ ਕੇ ਬੈਠਾ ਸਾਂ, ਆਪਣੇ ਇੱਕ ਸੀਮਤ ਜਿਹੇ ਪਰਿਵਾਰ ਦੇ ਮੋਹ ਵਿੱਚ ਬੱਝਿਆ ਹੋਇਆ ਸਾਂ। ਇੱਥੇ ਆ ਕੇ ਸੁਰਤੀ ਇੰਨੀ ਵਿਸ਼ਾਲ ਹੁੰਦੀ ਹੈ, ਸੁਰਤੀ 'ਚ ਇਤਨਾ ਗਿਆਨ ਹੁੰਦਾ ਹੈ ਕਿ ਪਰਮਾਤਮਾ ਕਿਤਨਾ ਬੇਅੰਤ ਹੈ, ਉਹਦੀ ਸ੍ਰਿਸ਼ਟੀ ਕਿੰਨੀ ਬੇਅੰਤ ਹੈ, ਉਹਦੀ ਕੁਦਰਤ ਕਿੰਨੀ ਬੇਅੰਤ ਹੈ, ਕਿਸੇ ਚੀਜ਼ ਦਾ ਕੋਈ ਅੰਤ ਪਾਰਾਵਾਰ ਹੀ ਨਹੀਂ। ਇਹ ਕੁਦਰਤੀ ਮਹਾਨਤਾ ਦੇਖ ਕੇ, ਵਿਸ਼ਾਲਤਾ ਦੇਖ ਕੇ ਬੰਦੇ ਦਾ ਮਨ ਅਸ਼ ਅਸ਼ ਕਰ ਉੱਠਦਾ ਹੈ ਔਰ ਬੰਦਾ ਆਨੰਦ ਦੀ ਅਵਸਥਾ, ਐਸੀ ਆਨੰਦ ਦੀ ਅਵਸਥਾ 'ਚ ਆਉਂਦਾ, ਵਿਸਮਾਦ ਅਵਸਥਾ ਵਿੱਚ, ਪਰਮਾਤਮਾ ਦੀ ਵਿਸ਼ਾਲਤਾ ਦੇਖ ਕੇ, ਇਹ ਕੁਦਰਤ ਦੀ ਵਡਿਆਈ ਦੇਖ ਕੇ ਕਿ ਬੰਦਾ ਵਿਸਮਾਦ ਅਵਸਥਾ 'ਚ ਜਾ ਕੇ ਦੰਗ ਰਹਿ ਜਾਂਦਾ ਹੈ, ਅਚਰਜ ਅਵਸਥਾ ਬਣ ਜਾਂਦੀ ਹੈ। ਇਹ ਹੈ ਗਿਆਨ ਖੰਡ ਦੀ ਅਵਸਥਾ, ਜਦੋਂ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਲੇਕਿਨ ਗਿਆਨ ਸਿਖਰ ਨਹੀਂ ਹੈ, ਗਿਆਨ ਦੀ ਪ੍ਰਾਪਤੀ ਸਿਖਰ ਨਹੀਂ ਹੈ। ਗਿਆਨ ਦੀ ਪ੍ਰਾਪਤੀ ਬਾਅਦ ਜੀਵਨ ਵਿੱਚ ਕੀ ਤਬਦੀਲੀ ਆਉਣੀ ਚਾਹੀਦੀ ਹੈ, ਇਸ ਵਾਸਤੇ ਇਸ ਗਿਆਨ ਦੀ ਅਵਸਥਾ ਤੋਂ ਅੱਗੇ ਵੀ ਗੁਰੂ ਜੀ ਨੇ ਸਰਮ ਖੰਡ ਤੇ ਕਰਮ ਖੰਡ ਤੇ ਸੱਚਖੰਡ ਦੀ ਅਵਸਥਾ ਦਾ ਵੀ ਜ਼ਿਕਰ ਕੀਤਾ ਵੀ ਉੱਥੇ ਜੀਵਨ ਕਿਹੋ ਜਿਹਾ ਬਦਲਦਾ ਹੈ। ਤੋ ਧਰਮ ਖੰਡ ਵਿੱਚ ਇਹ ਸਮਝ ਆਉਂਦੀ ਹੈ ਮੇਰੇ ਜ਼ਿੰਦਗੀ 'ਚ ਮੇਰਾ ਧਰਮ ਕੀ ਹੈ, ਮੈਂ ਕਾਹਦੇ ਲਈ ਦੁਨੀਆ ਤੇ ਆਇਆ। ਗਿਆਨ ਖੰਡ 'ਚ ਪ੍ਰਮਾਤਮਾ ਦੀ ਵਿਸ਼ਾਲਤਾ, ਬੇਅੰਤਤਾ ਦਾ ਗਿਆਨ ਹੁੰਦਾ ਹੈ, ਉਸ ਦੀ ਮਹਾਨਤਾ ਦਾ ਗਿਆਨ ਹੁੰਦਾ ਹੈ। ਇਸ ਤੋਂ ਬਾਅਦ ਅਗਲੇ ਖੰਡਾਂ ਵਿੱਚ ਅਸੀਂ ਵਿਚਾਰ ਕਰਾਂਗੇ ਕਿ ਫਿਰ ਅਗਲੇ ਖੰਡਾਂ ਵਿੱਚ ਜਾ ਕੇ ਕੀ ਕੀ ਜ਼ਿੰਦਗੀ ਵਿੱਚ ਤਬਦੀਲੀ ਆਉਂਦੀ ਹੈ। ਹਰ ਗੁਰਸਿੱਖ ਨੂੰ ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹਿ। ਹਰ ਸਿੱਖ ਨੂੰ ਆਪਣਾ ਅੰਦਰ ਖੋਜਣਾ ਹੈ ਕਿ ਮੈਂ ਕਿੱਥੇ ਖੜਾ, ਮੈਂ ਅੱਜ ਤੱਕ ਧਰਮ ਖੰਡ ਸਮਝਿਆ, ਮੈਂ ਗਿਆਨ ਖੰਡ ਵਿੱਚ ਹਾਂ, ਸਰਮ ਖੰਡ ਵਿੱਚ ਹਾਂ, ਕਰਮ ਖੰਡ ਵਿੱਚ ਹਾਂ, ਸੱਚਖੰਡ ਪਹੁੰਚ ਗਿਆ, ਕਿੱਥੇ ਹਾਂ ਮੈਂ? ਆਪਣੇ ਜੀਵਨ ਦੀ ਪੜਤਾਲ ਕਰਨੀ। ਐਵੇਂ ਅੰਨ੍ਹੇਵਾਹ ਪਾਠ ਕਰੀ ਜਾਣਾ ਗਿਣਤੀਆਂ ਮਿਣਤੀਆਂ ਦੇ, ਪਤਾ ਹੀ ਨਹੀਂ ਕਿੱਥੇ ਆ ਕਿੱਥੇ ਨਹੀਂ। ਦਿਹਾੜੀ ਸੌ ਕਿਸਮ ਦੇ ਵਿਕਾਰ, ਸੌ ਕਿਸਮ ਦੇ ਐਬ ਕੁਆਬਾਂ 'ਚ ਬੰਦਾ ਉਲਝਿਆ, ਮੱਥਾ ਵੀ ਟੇਕ ਆਉਂਦਾ, ਪਾਠ ਵੀ ਕਰ ਲੈਂਦਾ, ਲੜੀਆਂ ਵੀ ਪਾਠ ਦੀਆਂ ਲਾਈਆਂ ਨੇ, ਘਰਾਂ 'ਚ ਹੀ ਪਾਠ ਕਰਵਾਈ ਜਾ ਰਿਹਾ, ਕੀਰਤਨ ਕਰਵਾਈ ਜਾ ਰਿਹਾ, ਆਪਣੇ ਜੀਵਨ ਦੀ ਕੋਈ ਪੜਤਾਲ ਨਹੀਂ ਮੈਂ ਕਿੱਥੇ ਖੜਾ। ਗੁਰਬਾਣੀ ਸਾਨੂੰ ਇਸ ਕਿਸਮ ਦਾ ਅੰਧ ਵਿਸ਼ਵਾਸੀ ਜੀਵਨ ਨਹੀਂ ਦੇ ਰਹੀ, ਐਵੇਂ ਤੰਤਰਾਂ ਮੰਤਰਾਂ ਵਾਂਗ ਬਾਣੀ ਪੜ੍ਹੀ ਜਾਓ। ਨਹੀਂ, ਬਾਣੀ ਪੜ੍ਹ ਕੇ ਵਿਚਾਰਨੀ ਹੈ। ਬਾਣੀ ਸਾਨੂੰ ਸੇਧ ਦਿੰਦੀ ਹੈ ਕਿ ਜਦੋਂ ਇਸ ਮਾਰਗ ਤੇ ਤੁਰੋਗੇ, ਧਰਮਖੰਡ ਦੇ ਮਾਰਗ ਤੇ ਕਿਹੜੇ ਕਿਹੜੇ ਪੜਾਅ ਆਉਣੇ ਨੇ ਅੱਗੇ, ਤੁਹਾਡੇ ਜੀਵਨ ਵਿੱਚ ਕਿਹੜੇ ਕਿਹੜੀਆਂ ਤਬਦੀਲੀਆਂ ਆਉਣੀਆਂ ਨੇ। ਇਹ ਤਬਦੀਲੀਆਂ ਆਉਣੀਆਂ ਜ਼ਰੂਰੀ ਹਨ। ਜੇ ਤਬਦੀਲੀ ਨਹੀਂ ਆ ਰਹੀਆਂ, ਇਹਦਾ ਮਤਲਬ ਅਸੀਂ ਸਹੀ ਧਰਮ ਦੇ ਮਾਰਗ ਤੇ ਤੁਰੇ ਨਹੀਂ ਹਾਂ। ਤੋ ਅਗਲੇ ਖੰਡਾਂ ਦੇ ਵਿੱਚ ਅਸੀਂ ਗੱਲ ਕਰਾਂਗੇ। ਇਹ ਜਿਹੜਾ ਉਚਾਰਨ ਹੈ, ਇਹਦੇ ਵਿੱਚ ਧਰਮ ਖੰਡ, ਕਾ ਇਹੋ ਧਰਮ, ਗਿਆਨ ਖੰਡ ਕਾ ਆਖੂੰ ਕਰਮ। ਆਖੂੰ ਇੱਥੇ ਉੱਪਰ ਬਿੰਦੀ ਦਾ ਉਚਾਰਨ ਕਰ ਸਕਦੇ ਹਾਂ। ਕੇਤੇ ਪਵਨ ਪਾਣੀ ਬੈਸ ਵੈਸੰਤਰ, ਇਹਨੂੰ ਬੈਸੰਤਰ ਬੱਬੇ ਨਾਲ ਕਈ ਦਫਾ ਬੋਲ ਜਾਂਦੇ ਆ, ਇਹ ਗਲਤ ਹੈ। ਕੇਤੇ ਕਹਨ, ਕਹਨ ਬੋਲਦੇ ਆ, ਇੱਥੇ ਲਿਖਿਆ ਕੱਕਾ ਕੰਨਾ ਨਾਨਾ ਕਾਨ, ਕਾਨ ਨਹੀਂ ਕਹਾਨ, ਕੱਕੇ ਥੱਲੇ ਅੱਧੇ ਹਾਹੇ ਦਾ ਉਚਾਰਨ ਕਰਨਾ, ਕਹਾਨ ਮਹੇਸ਼। ਕੇਤੇ ਬ੍ਰਹਮੇ ਘਾੜਤ ਘੜੀਏ, ਹਾਹੇ ਉੱਪਰ ਬਿੰਦੀ ਦਾ ਉਚਾਰਨ ਕਰੋ। ਰੂਪ ਰੰਗ ਕੇ ਵੇਸ ਕੇਤੀਆਂ, ਕੇਤੀਆਂ ਦੇ ਕੰਨੇ ਉੱਤੇ ਬਿੰਦੀ ਦਾ ਉਚਾਰਨ ਕਰੋ, ਬਹੁਤ ਸਾਰੀਆਂ ਨੇ, ਬਹੁਵਚਨ ਹੈ। ਕਰਮ ਭੂਮੀ ਮੇਰ ਕੇਤੇ, ਕੇਤੇ ਤੂ ਉਪਦੇਸ਼, ਸੱਸੇ ਪੈਰ ਬਿੰਦੀ ਬੋਲੋ ਉਪਦੇਸ਼। ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ਼, ਇਸ ਦੇਸ਼ ਥੱਲੇ ਸੱਸੇ ਪੈਰ ਬਿੰਦੀ ਉਚਾਰਨ ਕਰੋ। ਕੇਤੇ ਸਿੱਧ ਬੁੱਧ ਨਾਥ ਕੇਤੇ, ਕੇਤੇ ਦੇਵੀ ਵੇਸ, ਕੇਤੇ ਦੇਵ ਦਾਨਵ ਮੁਨ ਕੇਤੇ, ਕੇਤੇ ਰਤਨ ਸਮੁੰਦ, ਕੇਤੀਆਂ ਖਾਣੀ ਕੇਤੀਆਂ ਬਾਣੀ, ਕੇਤੇ ਪਾਤ ਨਰਿੰਦ, ਕੇਤੀਆਂ ਸੁਰਤੀ ਸੇਵਕ ਕੇਤੇ, ਨਾਨਕ ਅੰਤ ਨ ਅੰਤ। ਇਹ ਵੀ ਖਿਆਲ ਕਰਨਾ ਇਸ ਪੌੜੀ ਵਿੱਚ ਕਿ ਜਿਹੜਾ ਇਕੱਠਾ ਕੇਤੇ ਕੇਤੇ ਇਕੱਠਾ ਨਹੀਂ ਕਿਤੇ ਵੀ ਪੜ੍ਹਿਆ ਜਾਂਦਾ। ਕੋਈ ਕੇਤੇ ਪਿਛਲੇ ਦੋ ਸ਼ਬਦਾਂ ਨਾਲ ਜੁੜਦਾ, ਕੋਈ ਅਗਲੇ ਨਾਲ ਜੁੜਦਾ। ਇਹ ਅਸੀਂ ਜਿਹੜਾ ਵਿੱਚੋਂ ਥੋੜ੍ਹਾ ਬਹੁਤਾ ਪਦ ਛੇਦ ਇਸ ਨੂੰ ਸਮਝਣਾ ਹੈ ਕਿ ਕਿਹੜਾ ਕੇਤੇ ਕਿਹੜੇ ਪਿਛਲੇ ਅੱਖਰ ਨਾਲ ਜੁੜਨਾ ਜਾਂ ਅਗਲੇ ਨਾਲ ਜੁੜਨਾ ਹੈ। ਤੇ ਇਸ ਤਰੀਕੇ ਨਾਲ ਕੇਤੇ ਕੇਤੇ ਇਕੱਠਾ ਨਹੀਂ ਪੜ੍ਹੀ ਜਾਣਾ। ਉਹ ਜਦੋਂ ਅਸੀਂ ਇਕੱਠਾ ਸਾਡੇ ਕੋਲ ਤਾਂ ਹੀ ਪੜ੍ਹਨਾ ਹੁੰਦਾ ਕਿ ਸਾਨੂੰ ਸਹੀ ਜਗ੍ਹਾ ਤੇ ਕਿੱਥੇ ਰੁਕਣਾ ਹੈ, ਇਹ ਸਾਨੂੰ ਸਮਝ ਨਹੀਂ ਹੁੰਦੀ। ਜਿਹੜੇ ਸਿੱਖ ਮਿਸ਼ਨਰੀ ਕਾਲਜ ਵੱਲੋਂ ਛਪਾਏ ਗਏ ਗੁਟਕੇ ਨੇ, ਉਹਨਾਂ ਦੇ ਵਿੱਚ ਉਹਨਾਂ ਥਾਵਾਂ ਤੇ ਜਿੱਥੇ ਸਾਨੂੰ ਥੋੜ੍ਹਾ ਰੁਕ ਕੇ ਪਾਠ ਕਰਨਾ ਚਾਹੀਦਾ, ਥੋੜ੍ਹੀ ਥੋੜ੍ਹੀ ਸਪੇਸ ਜਗ੍ਹਾ ਛੱਡੀ ਹੋਈ ਹੈ, ਇਸ ਤਰ੍ਹਾਂ ਰੁਕ ਕੇ ਪਾਠ ਕਰੀਏ ਤੇ ਫਿਰ ਸਹੀ ਪਾਠ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।